ਹਾਏ ਰੱਬਾ, ਮੈਂ ਤੇ ਸਾਰੇ ਕੰਮ ਨਾ ਬੜੇ ਚਾਵਾਂ ਰੀਝਾਂ ਨਾਲ ਕਰਨੇ ਸੀਗੇ। ਸੋਚਿਆ ਸੀ ਸੰਦੀਪ ਦਾ ਵਿਆਹ ਕਰਤਾ ਵਾ, ਆਪਣੇ ਘਰ ਸੌਖੀ ਆ, ਚੱਲ ਜੋਤ ਦਾ ਵੀ ਕਰਦੇ ਆ। ਮੈਨੂੰ ਨਹੀਂ ਪਤਾ ਵੀ ਆਹ ਕੰਮ ਬਣ ਜਾਣਾ ਵਾ। ਕਹਿੰਦੇ ਤੇ ਹੁੰਦੇ ਆ ਸਾਰੇ ਹੀ ਵੀ ਘਰ ਵੀ ਬੜਾ ਵਧੀਆ ਵਾ, ਪਰਿਵਾਰ ਵੀ ਬੜਾ ਵਧੀਆ ਵਾ, ਵੀਰ ਵੀ ਬੜੀਆਂ ਤਸੱਲੀਆਂ ਦਿੰਦਾ ਸੀ ਵੀ ਮੁੰਡਾ ਬੜਾ ਚੰਗਾ ਵਾ। ਉਹਨੇ ਆਹ ਕੰਮ ਕੀਤਾ ਵਾ। ਇਹ ਜਿਹੜਾ ਮੁੰਡਾ ਵਾ, ਇਹ ਤਾਂ ਉਹਦੇ ਨਾਲੋਂ ਵੀ ਸੌਖਾ ਵਾ। ਕਿਤੇ ਇੱਧਰ ਵੀ ਇਹ ਕੰਮ ਨਾ ਹੋਵੇ। ਕੀ ਕਰਾਂ ਮੈਂ? ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਹੁਣ।
ਮੰਮੀ ਜੀ, ਕੀ ਹੋਇਆ ਵਾ?
ਹਾਂ। ਕੁਛ ਨਹੀਂ ਜੋਤ।
ਇਦਾਂ ਕਿਉਂ ਕਰਨ ਡੇ ਜੀ?
ਇਸ ਤਰ੍ਹਾਂ ਕੀ ਕਰਨਾ ਮੈਂ? ਮੈਂ ਆਉਣ ਡਈ ਸੀ ਲਵਲੀ ਕੇ ਘਰੋਂ।
ਅੱਛਾ।
ਤੇ ਸੰਦੀਪ ਫੋਨ ਤੇ ਲੱਗੀ ਸੀ ਦਲਜੀਤ ਨਾਲ।
ਹਾਂਜੀ।
ਤੇ ਪਤਾ ਨਹੀਂ ਇਹਨਾਂ ਵਿੱਚ ਕੀ ਗੱਲ ਹੋਈ ਆ। ਤੇ ਉਹਨੂੰ ਕਹਿਣ ਡਈ ਵੀ ਵਿਆਹ ਤੇ ਆ ਜਿਓ, ਨਹੀਂ ਤੇ ਬੇਇੱਜ਼ਤੀ ਬੜੀ ਹੋਣੀ ਆ। ਮੈਂ ਤੇ ਸੋਚਿਆ ਵੀ ਨਹੀਂ ਸੀ ਵੀ ਇਦਾਂ ਦਾ ਕੰਮ ਹੋਊਗਾ। ਮੈਂ ਤੇ ਕਿਹਾ ਸੀ ਆਪਣੇ ਘਰ ਬੜੀ ਸੌਖੀ ਆ। ਨਾ ਮੈਨੂੰ ਵੀਰ ਨੇ ਕੋਈ ਗੱਲ ਦੱਸੀ ਅੱਜ ਤੱਕ ਤੇ ਨਾ ਸੰਦੀਪ ਨੇ ਹੀ ਦੱਸੀ।
ਮੰਮੀ ਜੀ, ਦੀਦੀ ਤੁਹਾਨੂੰ ਗੱਲ ਕੀ ਦੱਸਣ, ਕਿੰਨੇ ਔਖੇ ਹੋ ਕੇ ਤੁਸੀਂ ਦੀਦੀ ਦਾ ਵਿਆਹ ਕੀਤਾ, ਹੁਣ ਫਿਰ ਮੇਰਾ ਵਿਆਹ ਕਰਨ ਡੇ ਹੋ। ਉਹਨਾਂ ਨੂੰ ਵੀ ਪਤਾ ਵਾ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਵਾ। ਮੇਰੇ ਨਾਲ ਉਹਨਾਂ ਮਾੜੀ ਜੀ ਗੱਲ ਕੀਤੀ ਸੀ ਤੇ ਮੈਨੂੰ ਸਾਫ਼ ਮਨਾ ਕੀਤਾ ਸੀ ਵੀ ਮੰਮੀ ਡੈਡੀ ਤੱਕ ਗੱਲ ਨਹੀਂ ਪਹੁੰਚਣੀ ਚਾਹੀਦੀ। ਪਤਾ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗ ਗਈ ਆ।
ਜੋਤ, ਤੈਨੂੰ ਪਤਾ ਸੀ?
ਪਤਾ ਹੀ ਮੰਮੀ ਜੀ, ਮੈਂ ਤੁਹਾਨੂੰ ਕੀ ਦੱਸਣਾ ਸੀ, ਮੈਂ ਤੇ ਆਪ ਇਹ ਗੱਲਾਂ ਸੁਣ ਕੇ ਡਰ ਗਈ ਹਾਂ। ਦੀਦੀ ਨੇ ਬਥੇਰਾ ਸਮਝਾਇਆ ਮੈਨੂੰ, ਪਰ ਮੈਂ ਤੇ ਇਹ ਚਾਹੁੰਦੀ ਆ ਵੀ ਉਹ ਆਪਣੇ ਘਰ ਠੀਕ ਠਾਕ ਰਹਿਣ। ਮੈਨੂੰ ਤੇ ਇਹ ਹੀ ਵੀ ਭਾਜੀ ਬੜੇ ਚੰਗੇ ਨੇ, ਪਰ ਜੋ ਗੱਲਾਂ ਦੀਦੀ ਨੇ ਦੱਸੀਆਂ ਵਾ ਨਾ, ਉਹ ਨਹੀਂ ਸੁਣੀਆਂ ਜਾਂਦੀਆਂ। ਹੁਣ ਤੁਹਾਡੇ ਤੋਂ ਕਿਹੜੀ ਗੱਲ ਦਾ ਲੁਕਾਵਾ? ਦੀਦੀ ਕਹਿੰਦੇ ਸੀ ਵੀ ਮੈਨੂੰ ਸਮਾਨ ਦਾ ਵੀ ਮਿਹਣਾ ਮਾਰਦੇ ਆ, ਘਰ ਦਾ ਵੀ ਮਿਹਣਾ ਮਾਰਦੇ ਆ। ਮੰਮੀ ਜੀ, ਇਹ ਗੱਲਾਂ ਤੇ ਅਸੀਂ ਪਹਿਲਾਂ ਕੀਤੀਆਂ ਸੀ ਨਾ, ਜਾਂ ਤੇ ਅਸੀਂ ਕੋਈ ਓਹਲਾ ਰੱਖਿਆ ਹੋਵੇ ਫਿਰ ਤੇ ਸਾਨੂੰ ਕੋਈ ਗੱਲ ਵੀ ਕਰੇ। ਅਸੀਂ ਤੇ ਕਿਸੇ ਗੱਲ ਦਾ ਓਹਲਾ ਨਹੀਂ ਰੱਖਿਆ ਤੇ ਫਿਰ ਵੀ ਭਾਜੀ ਇੰਨੀਆਂ ਇੰਨੀਆਂ ਗੱਲਾਂ ਕਰਦੇ ਆ। ਇਹ ਚੰਗੀ ਗੱਲ ਤੇ ਨਹੀਂ ਨਾ ਹੈਗੀ।
ਜੋਤ, ਜਿੱਦਣ ਪੈਸੇ ਦੇਣ ਆਏ ਸੀ ਨਾ, ਮੈਂ ਤੇ ਉਹਦਾ ਹਿਸਾਬ ਕਿਤਾਬ ਉਦਣ ਹੀ ਲਾ ਲਿਆ ਸੀ, ਕਿੱਦਾਂ ਬੋਲਣ ਡਿਆ ਸੀ। ਇਹ ਨਾ ਹੋਵੇ ਨਿੱਕਾ ਪ੍ਰਾਹੁਣਾ ਆ ਜੇ ਤੇ ਵੱਡੇ ਦਾ ਚੇਤਾ ਹੀ ਭੁੱਲ ਜੇ, ਨਹੀਂ ਤੇ ਬੰਦਾ ਮੂੰਹ ਤੇ ਇੰਨੀ ਗੱਲ ਕਹਿੰਦਾ ਵਾ। ਮੈਨੂੰ ਉਦਣ ਹੀ ਨਾ ਹੋਰ ਤਰ੍ਹਾਂ ਮਹਿਸੂਸ ਹੋਇਆ ਸੀ ਤੇ ਸੰਦੀਪ ਨੂੰ ਵੀ ਮੈਂ ਪੁੱਛਿਆ ਸੀ ਵੀ ਸੰਦੀਪ, ਜੇ ਕੋਈ ਗੱਲ ਹੈਗੀ ਤੇ ਮੈਨੂੰ ਦੱਸ। ਮੈਨੂੰ ਉਹਨੇ ਕੋਈ ਗੱਲ ਨਹੀਂ ਦੱਸੀ। ਹੁਣ ਮੈਨੂੰ ਤੂੰ ਹੀ ਦੱਸ, ਤੇਰੇ ਪਿਓ ਨੂੰ ਦੱਸਾਂ ਕਿ ਨਾ ਦੱਸਾਂ? ਜੇ ਉਹਨੂੰ ਦੱਸਾਂ ਨਾ, ਉੱਤੋਂ ਤੇ ਵਿਆਹ ਰੱਖਿਆ ਵਾ, ਉਹਨੇ ਫਿਕਰ ਕਰਨਾ ਵਾ ਵੀ ਕੀ ਬਣ ਗਿਆ ਵਾ ਇਹ।
ਮੰਮੀ ਜੀ, ਮੇਰੀ ਸੁਣੋ ਗੱਲ, ਤੁਸੀਂ ਇਹ ਕੰਮ ਭੁੱਲ ਕੇ ਵੀ ਨਾ ਕਰਿਓ ਵੀ ਡੈਡੀ ਨੂੰ ਇਹ ਗੱਲ ਨਹੀਂ ਦੱਸਣੀ। ਜੇ ਅਸੀਂ ਡੈਡੀ ਜੀ ਨੂੰ ਅੱਜ ਇਹ ਗੱਲ ਨਾ ਦੱਸੀ, ਹੋ ਸਕਦਾ ਕੱਲ ਨੂੰ ਗੱਲ ਵੱਧ ਜੇ, ਉਹ ਦੀਦੀ ਨੂੰ ਜ਼ਿਆਦਾ ਤੰਗ ਕਰਨ, ਫਿਰ ਕੀ ਕਰਾਂਗੇ? ਇਹ ਗੱਲ ਦਾ ਮਾਮਾ ਜੀ ਹੁਣਾਂ ਨੂੰ ਤੇ ਪਤਾ ਆ, ਤੁਹਾਨੂੰ ਵੀ ਪਤਾ ਲੱਗ ਗਿਆ, ਤੇ ਡੈਡੀ ਜੀ ਤੋਂ ਕਾਹਦਾ ਲੁਕਾ ਰੱਖਣਾ? ਜੇ ਉਹਨਾਂ ਨੂੰ ਅੱਜ ਪਤਾ ਹੋਊਗਾ, ਭਲਕੇ ਉਹ ਕੋਈ ਗੱਲ ਕਰਨ ਵਾਲੇ ਬਣਨਗੇ। ਇਹ ਵੀ ਚੰਗਾ ਹੋ ਗਿਆ ਵਾ, ਟਾਈਮ ਰਹਿੰਦੇ ਦੀਦੀ ਨੇ ਦੱਸਤਾ ਵਾ, ਥੋੜੀ ਬਹੁਤੀ ਗੱਲ ਦਾ ਤੇ ਪਤਾ ਲੱਗਾ ਵਾ। ਕੱਲ ਨੂੰ ਭਾਜੀ ਜੇ ਵੱਧ ਘੱਟ ਹੋਰ ਗੱਲ ਕਰਦੇ ਆ, ਤੁਸੀਂ ਉਹਨਾਂ ਨੂੰ ਪੁੱਛਣ ਵਾਲੇ ਤੇ ਬਣੋਗੇ। ਉਹ ਨਾ ਹੋਏ ਮੁੜ ਕੇ ਵੇਲਾ ਹੱਥੋਂ ਲੰਘ ਜੇ।
ਵੇਖ ਪੁੱਤ, ਤੂੰ ਵੀ ਮੇਰੇ ਤੋਂ ਪਰਦਾ ਰੱਖਿਆ ਤੇ ਸੰਦੀਪ ਨੇ ਵੀ ਰੱਖਿਆ। ਇਹ ਤੇ ਨਾ ਮੈਂ ਆਪਣੇ ਕੰਨੀ ਸੁਣ ਲਿਆ, ਉਹਨੇ ਮੈਨੂੰ ਦੱਸਣਾ ਨਹੀਂ ਸੀ, ਨਾ ਤੂੰ ਹੀ ਦੱਸਣਾ ਸੀ, ਤਾਂ ਗਾੜੀ ਕੀ ਪਤਾ ਕੀ ਭਾਣਾ ਵਰਤਣਾ ਸੀ। ਰੱਬ ਨਾ ਕਰੇ ਕੁੜੀ ਨੂੰ ਕੋਈ ਇਹੋ ਜਿਹਾ ਮਿਹਣਾ ਮਾਰ ਲੈਂਦਾ, ਕੁੜੀ ਕੁਝ ਕਰ ਬੈਂਦੀ, ਅਸੀਂ ਕੀ ਲੱਭਣਾ ਸੀਗਾ ਤੇ ਉਹਦਾ ਕੀ ਜਾਣਾ ਸੀ? ਉਹਨੂੰ ਤਾਂ ਬਥੇਰੇ ਰਿਸ਼ਤੇ, ਹੋਰ ਕਿਤੇ ਹੋ ਜਾਂਦਾ। ਪਰ ਕੋਈ ਗੱਲ ਨਹੀਂ, ਵਿਆਹ ਲੰਘ ਲੈਣ ਦੇ, ਹੁਣ ਨਾ ਇਹਦੇ ਨਾਲ ਮੈਂ ਗੱਲ ਕਰੂੰਗੀ ਵੀ ਤੇਰੇ ਨਾਲ ਸਾਰੀ ਗੱਲ ਕੀਤੀ ਸੀ, ਜੇ ਤਗੜੇ ਲੱਭਣੇ ਸੀ ਤੇ ਲੱਭ ਲੈਂਦਾ, ਅਸੀਂ ਕਿਹੜੇ ਹੱਥ ਜੋੜੇ ਸੀ। ਇੱਥੋਂ ਹੀ ਕਹਿੰਦੇ ਆ ਨਾ, ਜਿਹੜੇ ਸਾਕ ਤੇ ਸੌਦੇ ਹੁੰਦੇ ਆ ਨਾ, ਇਹ ਕਰਮਾਂ ਨਾਲ ਮਿਲਦੇ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਨਾ ਫਿਕਰ ਕਰਿਓ। ਤੇ ਬਾਕੀ ਤੁਹਾਡੇ ਤੋਂ ਪਰਦਾ ਕਿਉਂ ਮੈਂ ਰੱਖਣਾ ਸੀ? ਮੈਨੂੰ ਤੇ ਇਹ ਹੀ ਵੀ ਤੁਸੀਂ ਵਿਆਹ ਦੇ ਵਿੱਚ ਨਾ ਫਿਕਰ ਕਰੋ। ਅੱਗੇ ਕਿੰਨੇ ਕੰਮ ਤੁਹਾਡੇ ਸਿਰ ਤੇ ਨੇ, ਕਿੰਨੀਆਂ ਮਜਬੂਰੀਆਂ ਨੇ, ਕਿੰਨੇ ਤੰਗ ਹੋ ਕੇ ਤੁਸੀਂ ਵਿਆਹ ਡੇ ਜੇ ਕਰਨ, ਸਾਨੂੰ ਦੋਵਾਂ ਭੈਣਾਂ ਨੂੰ ਨਹੀਂ ਦਿਖਦਾ।
ਜੋਤ, ਤੇਰੀ ਚਾਚੀ ਆਈ ਸੀ, ਉਹਨੇ ਵੀ ਮੈਨੂੰ ਇਹੋ ਗੱਲ ਕਹੀ, ਆਂਦੀ ਸੰਦੀਪ ਆਈ ਸੀ, ਉਹਦਾ ਘਰ ਵਾਲਾ ਇੱਥੇ ਹੀ ਲਾ ਕੇ ਚਲ ਗਿਆ, ਗਾਂਹ ਤੇ ਆਇਆ ਹੀ ਨਹੀਂ। ਪਰ ਮੈਨੂੰ ਕੀ ਪਤਾ ਸੀ। ਤੇ ਤੂੰ ਆਪ ਹੀ ਸਿਆਣੀ ਆ, ਵੇਖ ਲਾ ਲੋਕਾਂ ਨੇ ਕਿੱਥੋਂ ਤੱਕ ਅੰਦਾਜ਼ੇ ਲਾਏ ਆ। ਜਿਹੜੀ ਗੱਲ ਦਾ ਸਾਨੂੰ ਨਹੀਂ ਨਾ ਪਤਾ, ਆਂਢ ਗੁਆਂਢ ਸਾਰਿਆਂ ਨੂੰ ਪਤਾ ਹੁੰਦਾ ਵਾ।
ਕੋਈ ਗੱਲ ਨਹੀਂ ਮੰਮੀ ਜੀ, ਚਾਚੀ ਦਾ ਤੇ ਕੰਮ ਇਹੋ ਆ, ਕੰਧਾਂ ਨਾਲ ਲੱਗ ਲੱਗ ਕੇ ਤੇ ਲੋਕਾਂ ਦੀਆਂ ਗੱਲਾਂ ਸੁਣਨੀਆਂ, ਲੋਕਾਂ ਦੇ ਘਰ ਜਾ ਜਾ ਕੇ ਤੇ ਉਹਨਾਂ ਦੇ ਘਰ ਦੀਆਂ ਗੱਲਾਂ ਸੁਣ ਕੇ ਤੇ ਮੁੜ ਕੇ ਭੇਤ ਡਾਉਂਦੇ ਰਹਿਣਾ। ਤੁਸੀਂ ਨਾ ਚਾਚੀ ਦੀ ਫਿਕਰ ਕਰਿਆ ਕਰੋ, ਲੋਕੀ ਜੋ ਕਹਿੰਦੇ ਆ ਕਹੀ ਜਾਣ, ਅਸੀਂ ਜਦੋਂ ਆਪ ਸਹੀ ਆ ਤੇ ਫਿਰ ਲੋਕਾਂ ਦੀ ਪਰਵਾਹ ਕਿਉਂ ਕਰਨੀ?
ਗੱਲ ਤੇ ਇਹ ਆ ਨਾ, ਉਹਦੇ ਘਰ ਕੋਈ ਧੀ ਹੈ ਨੀ ਗੀ। ਜਿਹਦੀਆਂ ਧੀਆਂ ਹੁੰਦੀਆਂ ਨਾ, ਉਹਨਾਂ ਨੂੰ ਪਤਾ ਹੁੰਦਾ ਵਾ ਦਿਲ ਤੇ ਕੀ ਬੀਤਦੀ ਆ।
ਕੋਈ ਗੱਲ ਨਹੀਂ ਮੰਮੀ ਜੀ, ਜੇ ਧੀ ਨਹੀਂ ਹੈਗੀ, ਨੂੰਹ ਤੇ ਆਈ ਗਈ ਆ ਨਾ, ਆਪੇ ਮੱਤ ਦੇ ਲੈਣੀ ਆ ਉਹਨੇ। ਤੁਸੀਂ ਨਾ ਐਵੇਂ ਫਿਕਰ ਕਰਿਆ ਕਰੋ, ਏਦਾਂ ਕਰਕੇ ਤੇ ਆਪਣਾ ਮਨ ਖਰਾਬ ਕਰਦੇ ਰਹਿੰਦੇ ਜੇ। ਤੁਹਾਡੇ ਵੱਲ ਹੀ ਦੀਦੀ ਨੇ ਵੇਖਣਾ ਵਾ, ਤੁਸੀਂ ਹਿੰਮਤ ਛੱਡਦੀ ਤੇ ਦੀਦੀ ਤੁਹਾਡੇ ਵੱਲ ਕਿੱਦਾਂ ਵੇਖਣਗੇ?
ਜੋਤ, ਜਿਹੜਾ ਕੰਮ ਰਹਿੰਦਾ ਨਾ, ਤੂੰ ਕੰਮ ਕਰ। ਤੇਰੇ ਡੈਡੀ ਬੰਬੀ ਤੇ ਆ, ਮੈਂ ਉੱਥੇ ਹੀ ਜਾਂਦੀ ਆ, ਉੱਥੇ ਜਾ ਕੇ ਗੱਲ ਕਰਦੀ ਆ ਉਹਨਾਂ ਨਾਲ।
ਚਲੋ ਠੀਕ ਹੈ ਮੰਮੀ, ਤੁਸੀਂ ਹੋ ਆਓ ਤੇ ਐਵੇਂ ਡੈਡੀ ਜੀ ਨੂੰ ਵੀ ਕਿਹੋ ਵੀ ਬਹੁਤੀ ਟੈਨਸ਼ਨ ਨਾ ਕਰਨ।
ਕੋਈ ਨਹੀਂ, ਉਹ ਤੇ ਕਹੂੰਗੀ ਹੁਣ, ਆਹ ਜਿਹੜਾ ਕੰਮ ਰੰਭਿਆ ਉਹ ਤੇ ਹੁਣ ਨਾ ਸਿਰੇ ਚਾੜਨਾ ਹੀ ਪੈਣਾ ਵਾ।
ਤੁਸੀਂ ਹੋ ਆਓ, ਮੈਂ ਕਰ ਲਾਂ ਫਿਰ ਕੰਮ।
ਕਰ ਲਾ ਤੂੰ।
ਤੂੰ ਰਮਨ ਕਿੱਧਰ ਆਉਣ ਡਈ ਆ?
ਮੈਂ ਤੁਹਾਡੇ ਵੱਲ ਹੀ ਆਈ ਆ।
ਹਾਂ, ਦੱਸੋ।
ਦੱਸਣਾ ਮੈਂ ਕੀ ਆ, ਮੈਨੂੰ ਤਾਂ ਬੜੀ ਫਿਕਰ ਜਿਹੀ ਹੋਣ ਡਈ ਆ।
ਕਾਹਦੀ?
ਕਾਹਦੀ ਕੀ, ਤੁਸੀਂ ਤਾਂ ਬੰਬੀ ਨੂੰ ਚਲ ਗਏ ਤੇ ਮੈਂ ਜਦੋਂ ਘਰ ਆਈ ਆ ਨਾ ਲਵਲੀ ਕੇ ਘਰੋਂ ਹੋ ਕੇ, ਤੇ ਸੰਦੀਪ ਨੂੰ ਦਲਜੀਤ ਦਾ ਫੋਨ ਆਉਣ ਡਿਆ ਸੀਗਾ।
ਅੱਛਾ। ਕੀ ਕਹਿੰਦਾ?
ਉਹ ਖਰੇ ਆਂਦਾ ਮੈਂ ਵਿਆਹ ਤੇ ਨਹੀਂ ਆਉਣਾ।
ਕਿਹੜੀ ਗੱਲੋਂ?
ਇਹਨਾਂ ਦਾ ਘਰ ਨੀਗਾ ਚੰਗਾ, ਘਰ ਮਾੜਾ ਵਾ। ਹੋਰ ਵੀ ਕੀ ਪਤਾ ਕੀ ਕੀ ਗੱਲਾਂ ਕੀਤੀਆਂ ਹੋਣਗੀਆਂ। ਮੈਂ ਪਿੱਛੇ ਖਲੋਤੀ ਸਭ ਕੁਝ ਸੁਣਦੀ ਰਹੀ।
ਅੱਛਾ।
ਜਦੋਂ ਇਹਨੇ ਫੋਨ ਕੱਟਿਆ ਤੇ ਪਿੱਛੇ ਭੌਂ ਕੇ ਮੇਰੇ ਵੱਲ ਵੇਖਿਆ, ਕਹਿੰਦੀ, ਮੰਮੀ ਤੁਸੀਂ ਕਦੋਂ ਦੇ ਖਲੋਤੇ ਜੇ? ਮੈਂ ਕਿਹਾ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ, ਮੈਨੂੰ ਸਾਰੀ ਗੱਲ ਦੱਸ ਵੀ ਗੱਲ ਹੋਈ ਕੀ ਆ।
ਹਾਂ।
ਫੇਰ ਉਹਨੇ ਦੱਸਿਆ ਵੀ ਮੈਨੂੰ ਇਦਾਂ ਇਦਾਂ ਆਂਦਾ ਵਾ। ਮੇਰੀ ਗੱਲ ਸੁਣੋ, ਸਾਰਾ ਕੁਝ ਤੈਨੂੰ ਦੱਸਿਆ ਸੀ ਵੀ ਘਰ ਬਾਰ ਸਾਡਾ ਬਣਾਉਣ ਵਾਲਾ ਵਾ, ਸਾਡੇ ਕੋਲ ਕੁੜੀ ਹੀ ਕੁੜੀ ਆ, ਫੇਰ ਇਦਾਂ ਦੇ ਤਾਨੇ ਮਿਹਣੇ ਦੇਣ ਵਾਲੀ ਕਿਹੜੀ ਗੱਲ ਵਾ?
ਰਮਨ, ਮੈਂ ਤੈਨੂੰ ਕਿਹਾ ਸੀ ਨਾ ਇਹ ਗੱਲ ਵੀ ਆਪਣੇ ਭਰਾ ਨੂੰ ਇਹ ਗੱਲ ਦੱਸ ਦੇ ਵੀ ਸਿਰਫ ਸਾਡੇ ਕੋਲ ਕੁੜੀ ਕੁੜੀ ਉਹ, ਘਰ ਬਾਰ ਸਾਡਾ ਬਣਨ ਵਾਲਾ ਹੀ ਉਹ, ਤੇ ਅਸੀਂ ਇੰਨੇ ਜੋਗੇ ਆ।
ਤੇ ਮੇਰੀ ਗੱਲ ਸੁਣੋ, ਮੈਂ ਕਿਹੜਾ ਕੋਈ ਲੁਕ ਛਿਪ ਕੇ ਗੱਲ ਉਹਦੇ ਨਾਲ ਕੀਤੀ ਸੀ? ਜਿਹੜੀ ਵੀ ਗੱਲ ਹੋਈ ਸੀ ਆਪਣੇ ਦੋਵਾਂ ਜੀਆਂ ਦੇ ਸਾਹਮਣੇ ਹੋਈ ਸੀ ਵੀ ਅਸੀਂ ਕੋਈ ਦੇ ਲੈ ਨਹੀਂ ਸਕਦੇ, ਸਾਡੇ ਕੋਲ ਕੁੜੀ ਆ। ਤੇ ਵੀਰ ਆਂਦਾ ਸੀ ਵੀ ਬੰਦੇ ਬੜੇ ਚੰਗੇ ਆ, ਤੇ ਇਸ ਗੱਲ ਦਾ ਵੀਰ ਨੂੰ ਵੀ ਪਤਾ ਸੀ, ਉਹਨੇ ਵੀ ਸਾਡੇ ਨਾਲ ਨਾਂ ਨਹੀਂ ਲਿਆ ਵੀ ਦਲਜੀਤ ਇਦਾਂ ਕਰਦਾ ਵਾ। ਪਰ ਮੈਨੂੰ ਤੇ ਹੁਣ ਨਾ ਵਿਆਹ ਕਰਨ ਦੀ ਕੋਈ ਖੁਸ਼ੀ ਨਹੀਂ ਹੈਗੀ। ਮੇਰੀ ਸਾਰੀਆਂ ਰੀਝਾਂ ਮਨ ਦੀਆਂ ਮਨ ਵਿੱਚ ਰਹਿ ਗਈਆਂ ਵਾ। ਮੈਨੂੰ ਤੇ ਇਹੋ ਹੀ ਫਿਕਰ ਲੱਗਾ ਵਾ ਵੀ ਜਿਹੜੀ ਪਹਿਲੀ ਵਿਆਹੀ ਸੀ ਉਹਦੇ ਨਾਲ ਇਹ ਕੁਝ ਹੋਣ ਡਿਆ ਵਾ, ਤੇ ਜਿੱਥੇ ਹੁਣ ਵਿਆਹੁਣੀ ਆ ਉਹ ਤੇ ਬੰਦੇ ਉਹਨਾਂ ਨਾਲੋਂ ਵੀ ਸੌਖੇ ਆ। ਕੱਲ ਨੂੰ ਉਹ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਨਾ ਕਰਨ, ਫੇਰ ਕਿਹੜੇ ਖੂਹ ਵਿੱਚ ਪਵਾਂਗੇ, ਨਾ ਜੀਂਦੇ ਤੇ ਨਾ ਮਰੇ।
ਰਮਨ, ਤੂੰ ਤਾਂ ਮੈਨੂੰ ਫਿਕਰਾਂ 'ਚ ਪਾਤਾ ਵਾ ਵੀ ਆਹ ਕੰਮ ਹੋ ਗਿਆ।
ਫਿਕਰਾਂ 'ਚ ਕੀ ਪਾਉਣਾ ਵਾ? ਕੋਈ ਗੱਲ ਨਹੀਂ, ਹੁਣ ਹਿੰਮਤ ਰੱਖਣੀ ਪੈਣੀ ਆ ਤੇ ਵਿਆਹ ਲੰਘ ਲੈਣ ਦੋ, ਉਹਦੇ ਨਾਲ ਤਾਂ ਗੱਲ ਚੰਗੀ ਤਰ੍ਹਾਂ ਕਰਾਂਗੇ।
ਤੂੰ ਹੁਣ ਇਦਾਂ ਕਰ, ਆਪਣੇ ਭਰਾ ਨੂੰ ਕਰ ਫੋਨ, ਨਾਲੇ ਤੇ ਵਿਆਹ ਦੀ ਗੱਲਬਾਤ ਕਰ ਲਈਏ ਤੇ ਨਾਲੇ ਇਹ ਕੰਮ ਬਾਰੇ ਪੁੱਛ ਲਾਂਗੇ ਉਹਨਾਂ ਨੂੰ।
ਹਾਏ ਹਾਏ, ਫੋਨ ਤੇ ਮੈਂ ਕਰਨਾ ਹੀ ਅੱਗ ਲੱਗਣਾ, ਫੜਿਆ ਸੀ ਤੁਹਾਡੇ ਕੋਲੋਂ ਵੀ ਮੈਨੂੰ ਦੇ ਜਾਓ ਮੈਂ ਕਰਦੀ ਆ, ਤੇ ਜਦੋਂ ਆਹ ਗੱਲ ਸੁਣ ਲਈ ਫੋਨ ਕਰਨ ਦਾ ਤੇ ਚੇਤਾ ਹੀ ਭੁੱਲ ਗਿਆ, ਫਿਕਰ ਤੇ ਹੋਰ ਹੀ ਲੱਗ ਗਿਆ ਮੈਨੂੰ ਵੀ ਆਹ ਕੀ ਬਣ ਗਿਆ ਸਾਡੇ ਨਾਲ।
ਤਾਂ ਉਹਨੂੰ ਕਰ ਫੋਨ ਤੇ ਜੇ ਆਉਂਦਾ ਤੇ ਫਿਰ ਕਰ ਲੈਂਦੇ ਉਹਦੇ ਨਾਲ ਗੱਲ।
ਕੀ ਮੈਂ ਫੋਨ ਕਰਾਂ?
ਵੀ ਤੈਨੂੰ ਅਸੀਂ ਸਾਰੀ ਗੱਲ ਦੱਸੀ ਸੀ ਨਾ ਉਦੋਂ, ਤੇ ਆ ਗੱਲਾਂ ਫੇਰ ਪ੍ਰਾਹੁਣਾ ਇਹੋ ਡਹਿ ਪਿਆ ਕਰਨ ਵੀ ਤੁਹਾਡਾ ਘਰ ਹੈ ਨਹੀਂ, ਬਾਹਰ ਹੈ ਨਹੀਂ।
ਚੱਲ ਕੋਈ ਗੱਲ ਨਹੀਂ, ਕਰਦੀ ਆ ਮੈਂ ਫੋਨ।
ਕਰਕੇ ਦੱਸੀਂ ਫਿਰ ਮੈਨੂੰ। ਹੈਂ, ਗੱਲ ਤੇ ਰਮਨ ਦੀ ਵੀ ਠੀਕ ਆ ਵੀ ਅਸੀਂ ਗੱਲਬਾਤ ਤੇ ਸਾਰੀ ਪਹਿਲੋਂ ਦੱਸੀ ਸੀ ਵੀ ਸਾਡਾ ਘਰ ਬਾਰ ਹੈ ਨਹੀਂ ਉਹ, ਆਹ ਗੱਲਬਾਤ ਹੀ, ਸਾਡੇ ਕੋਲ ਕੁੜੀ ਕੁੜੀ ਆ। ਤੂੰ ਨਾਲੇ ਸਾਡੇ ਘਰ ਨੂੰ ਕੀ ਕਹਿਣਾ ਵਾ? ਤੇਰਾ ਆਪਣਾ ਘਰ ਬਾਰ ਵਧੀਆ ਬਣਿਆ, ਕੁੜੀ ਵਧੀਆ ਪੜ੍ਹੀ ਲਿਖੀ ਆ, ਹਰ ਚੀਜ਼ ਦੀ ਉਹਨੂੰ ਜਾਂਚ ਵਾ। ਕੋਈ ਨਹੀਂ, ਆਉਂਦਾ ਨਾ ਮੁਖਤਿਆਰ, ਕਰਦਾ ਮੈਂ ਉਹਦੇ ਨਾਲ ਗੱਲਬਾਤ ਵੀ ਤੂੰ ਦੱਸਿਆ ਨਹੀਂ ਸੀ ਉਹਨਾਂ ਨੂੰ।
ਕੋਈ ਗੱਲ ਨਹੀਂ ਭਾਜੀ, ਜੇ ਮੇਰੇ ਝੂਠ ਬੋਲਿਆਂ ਲਵਲੀ ਦੀ ਖਲਾਸੀ ਹੋ ਜਾਂਦੀ ਹੈ ਨਾ, ਤੇ ਕੋਈ ਗੱਲ ਨਹੀਂ, ਮੈਂ ਝੂਠ ਬੋਲ ਦਿਆਂਗਾ ਕਿ ਰਿਸ਼ਤਾ ਮੈਂ ਕਰਾਇਆ। ਤੁਸੀਂ ਸੱਦੋ ਲਵਲੀ ਦੇ ਮੰਮੀ ਡੈਡੀ ਨੂੰ, ਨਾਲੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਰਿਸ਼ਤਾ ਅਸੀਂ ਕਰਾਇਆ।
ਕੋਈ ਉੱਦਾਂ ਤੇ ਕੋਈ ਗੱਲ ਨਹੀਂ, ਸਾਡੀ ਭਾਬੀ ਦਾ ਸੁਭਾਅ ਨਹੀਂ ਆ ਚੰਗਾ।
ਅੱਛਾ।
ਤੇ ਮੈਨੂੰ ਇਹ ਆ ਵੀ ਉਹਨਾਂ ਦੇ ਘਰ ਕਪੱਤ ਨਾ ਪਵੇ।
ਠੀਕ ਆ।
ਤਾਂ ਕਰਕੇ ਤੁਹਾਨੂੰ ਸਾਰੀ ਗੱਲ ਦੱਸੀ ਆ।
ਕੋਈ ਗੱਲ ਨਹੀਂ ਭਾਜੀ, ਮੈਂ ਕਹਿ ਦਿੰਦਾ ਕਿ ਮੈਂ ਰਿਸ਼ਤਾ ਕਰਾਉਣ ਡਿਆ।
ਆਹੋ, ਕੋਈ ਗੱਲ ਨਹੀਂ, ਸੱਦ ਲੈਂਦੇ ਫਿਰ ਉਹਨਾਂ ਨੂੰ।
ਠੀਕ ਆ, ਸੱਦ ਲਓ, ਹੁਣੀ ਸੱਦ ਲਓ ਫਿਰ, ਹੈ ਨਾ।
ਆਹੋ, ਕੋਈ ਨਾ, ਮੈਂ ਭੇਜਦਾ ਉਹਨਾਂ ਜੋਤ ਨੂੰ।
ਠੀਕ ਆ।
ਚਾਚਾ ਜੀ।
ਹਾਂ ਜੋਤ।
ਚਾਚਾ ਜੀ, ਮੰਮੀ ਤੁਹਾਨੂੰ ਬੁਲਾਉਣ ਡੇ ਆ ਘਰ, ਤੇ ਚਾਚੀ ਜੀ ਨੂੰ ਨਾਲ ਲੈ ਕੇ ਨਾ ਛੇਤੀ ਆ ਜਾਓ ਮਾੜਾ ਜਿਹਾ।
ਚੱਲ ਠੀਕ ਆ ਪੁੱਤ।
ਹੈਂ, ਆ ਜਾਓ।
ਠੀਕ ਆ, ਮੈਂ ਕਹਿਣਾ ਆ ਜਾਂਦੇ। ਦੀਪ।
ਹਾਂਜੀ, ਵਾਜਾਂ ਮਾਰਨ ਡੇ?
ਉਹ ਜੋਤ ਆਈ ਸੀ।
ਹਾਂ।
ਉਹ ਕਹਿੰਦੀ ਆ ਵੀ ਘਰ ਨੂੰ ਆਇਓ।
ਕੰਮ ਹੈ ਕੋਈ? ਕੀ ਗੱਲ ਹੋ ਗਈ ਆ?
ਮੈਂ ਤਾਂ ਤੈਨੂੰ ਪੁੱਛਣਾ, ਕੋਈ ਗਲਤ ਨਹੀਂ ਹੋਈ? ਮੁਖਤਾਰ ਹੋਣੀ ਵੀ ਆਏ ਆ, ਉਹ ਸੱਦਣ ਡਈ ਆ।
ਪਤਾ ਨਹੀਂ ਹੁਣ। ਚਲੋ ਜਾ ਕੇ ਤੇ ਵੇਖੀਏ ਭਲਾ।
ਆ ਜਾ।
ਕੀ ਕਹਿੰਦੇ ਆ?
ਉਹ ਸੱਦਣ ਡਏ ਸੀ। ਆਸੀ ਭਾਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਠੀਕ ਠਾਕ ਪਿੰਡ?
ਤੁਸੀਂ ਸੁਣਾਓ?
ਹਾਂ ਵਧੀਆ, ਵਧੀਆ।
ਲਵਲੀ ਹੋਣੀ ਕੀ ਕਰਦੇ?
ਲਵਲੀ ਹੋਣੀ ਲੱਗੇ ਬਸ ਕੰਮ ਹੀ ਧੰਦੇ ਆਪਣੇ, ਮੰਮੀ ਵੱਲ ਗਿਆ ਜਰਾ ਕੁ। ਵਹੁਟੀ ਡਈ ਘਰੇ ਕੰਮ ਕਰਨ।
ਠੀਕ ਹੈ।
ਹਾਂ, ਮੈਂ ਤਾਂ ਅੰਦਰ ਨਾ ਪਈ ਹਾਂ, ਦਵਾਈ ਖਾ ਕੇ ਠੀਕ ਜਿਹਾ ਨਹੀਂ ਥੋੜਾ ਸਰੀਰ।
ਅੱਛਾ ਅੱਛਾ।
ਤੇ ਕਹਿਣ ਡਈ ਜੋਤ ਆਵਾਜ਼ਾਂ ਮਾਰਨ ਡਈ ਹੈ।
ਉਹ ਜੋਤ ਗਈ।
ਤੇ ਉੱਧਰ ਜਾਣਾ ਆ।
ਆਵਾਜ਼ਾਂ ਭੈਣ ਜੀ ਕੀ ਮਾਰਨੀਆਂ ਸੀ, ਵੀਰ ਜੀ ਹੁਣੀ ਆਏ ਸੀ, ਜੋਤ ਵਾਸਤੇ ਨਾ ਰਿਸ਼ਤੇ ਦੀ ਦੱਸ ਪਾਉਣ ਡਏ ਸੀ। ਤੇ ਮੈਂ ਕਿਹਾ ਚੱਲ ਤੁਸੀਂ ਦੋਵੇਂ ਜਾਣੇ ਸਿਆਣੇ ਜੇ, ਆਵਾਜ਼ ਮਾਰ ਕੇ ਤੁਹਾਡੇ ਨਾਲ ਵੀ ਸਲਾਹ ਕਰ ਹੀ ਲੈਨੇ ਆ, ਵੀ ਦੱਸੋ ਕਿੱਦਾਂ ਹੋਣੀ ਚਾਹੀਦੀ ਆ।
ਨਹੀਂ, ਵਧੀਆ ਗੱਲ ਆ। ਕਿਹੜੇ ਪਿੰਡ ਤੋਂ ਆ?
ਭਾਜੀ, ਪਿੰਡ ਤਿੱਬੜ ਜੇ।
ਅੱਛਾ, ਹੋਰ?
ਹਾਂਜੀ।
ਠੀਕ ਆ ਉਹਨਾਂ ਦਾ ਕੰਮ ਕਾਰ ਚੰਗਾ ਵਾ?
ਹਾਂਜੀ, ਕੰਮ ਕਾਰ ਤੇ ਬੜਾ ਵਧੀਆ ਆਂਦੇ ਆ, ਪੱਠੇ ਪੁੱਠੇ ਆਪਣੇ। ਤੇ ਉਹਦਾ ਮੰਮੀ ਡੈਡੀ ਨਹੀਂ ਹੈਗੇ, ਦਾਦੀ ਆ।
ਅੱਛਾ।
ਤੇ ਮੁੰਡਾ ਵੀ ਚੰਗਾ ਵਾ ਆਂਦੇ, ਪੜ੍ਹਿਆ ਲਿਖਿਆ।
ਵਧੀਆ ਗੱਲ
ਤੇ ਚਲੋ ਮੈਂ ਕਿਹਾ ਤੁਸੀਂ ਸਿਆਣੇ ਜੇ, ਫਿਰ ਵੀ ਸਲਾਹ ਕਰਨੀ ਚਾਹੀਦੀ ਆਪਣੇ ਪਰਿਵਾਰ ਨਾਲ।
ਮੈਂ ਕਹਿੰਦਾ ਜੇ ਕੰਮ ਕਾਰ ਚੰਗਾ ਵਾ ਨਾ, ਤੇ ਕਰ ਲੈਣਾ ਚਾਹੀਦਾ ਵਾ।
ਚਲੋ ਉਹ ਤੇ ਕੋਈ ਗੱਲ ਨਹੀਂ, ਜਿੱਦਾਂ ਦੱਸਣ ਡੇ ਆ ਵੀ ਕੰਮ ਕਾਰ ਆ ਮੁੰਡੇ ਦਾ, ਤੇ ਮਾਂ ਪਿਓ ਵੀ ਹੈ ਨਹੀਂ ਗੇ। ਇਹੋ ਜਿਹੇ ਨਿਆਣੇ ਕਈ ਵਾਰ ਨਾ ਅੱਥਰੇ ਜਿਹੇ ਹੁੰਦੇ ਆ। ਟੱਬਰ ਟੋਰ ਹੋਵੇ ਨਾ ਤੇ ਨਿਆਣੇ ਸਮਝ ਜ਼ਿਆਦਾ ਹੁੰਦੀ ਆ।
ਇਹ ਨਾ ਹੋਵੇ ਮੁੜ ਕੇ ਵੱਡਿਆਂ ਨਾਲ ਮੱਥਾ ਲਾ ਕੇ ਨਾ ਤੇ ਮੁੜ ਕੇ ਪਿੱਛੇ ਹਟ ਜਾਓ ਮਿਲਣ ਤੋਂ, ਮਿਲਣਾ ਹੀ ਪੈਣਾ ਅਗਲਿਆਂ ਨਾਲ।
ਨਹੀਂ ਨਹੀਂ ਭੈਣ ਜੀ, ਉਹਨਾਂ ਨਾਲ ਸਾਰੀ ਗੱਲ ਕੀਤੀ ਆ। ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਚਾਹੀਦਾ, ਮਹਾਰਾਜ ਦਾ ਦਿੱਤਾ ਨਾ ਸਭ ਕੁਝ ਸਾਡੇ ਘਰ ਹੈਗਾ ਵਾ, ਸਾਨੂੰ ਕੁੜੀ ਚੰਗੀ ਚਾਹੀਦੀ ਆ।
ਚੱਲ ਜੇ ਸਾਰੀ ਗੱਲ ਤੁਸੀਂ ਕਰ ਹੀ ਲਈ ਆ, ਪੁੱਛ ਪੜਤਾਲ ਕਰ ਹੀ ਲਈ ਆ, ਤੇ ਫਿਰ ਸਾਡੀ ਸਲਾਹ ਦੀ ਤੇ ਕੋਈ ਲੋੜ ਹੀ ਨਹੀਂ ਗੀ। ਨਾਲੇ ਵੀਰ ਤੇਰਾ ਵਿੱਚ ਹੀ ਆ ਰਿਸ਼ਤੇ ਦੇ, ਅੱਗੇ ਵੀ ਚੰਗਾ ਕਰਾਤਾ, ਹੁਣ ਵੀ ਚੰਗਾ ਕਰਾਊਗਾ।
ਭੈਣ ਜੀ, ਇਦਾਂ ਦੀ ਤਾਂ ਗੱਲ ਕੋਈ ਨਹੀਂ ਗੀ, ਵੀਰ ਤੇ ਕਰਾਉਣ ਹੀ ਡਿਆ ਵਾ, ਪਰ ਅਸੀਂ ਸੋਚਿਆ ਵੀ ਤੁਹਾਡੇ ਨਾਲ ਵੀ ਸਲਾਹ ਕਰਨੀ ਬਣਦੀ ਆ, ਤੁਹਾਨੂੰ ਤਾਂ ਕਰਕੇ ਸੱਦਿਆ ਸੀਗਾ। ਤੇ ਤੁਸੀਂ ਦੱਸੋ ਆਪਣੇ ਵਿਚਾਰ।
ਚਲੋ ਚੰਗਾ ਕੀਤਾ ਤੁਸੀਂ ਸੱਦ ਲਿਆ। ਮੈਂ ਤੇ ਇਹ ਗੱਲ ਕਹਿਨੀ ਆ ਵੀ ਵੱਡਿਆਂ ਨਾਲ ਮੱਥਾ ਲਾ ਕੇ ਨਾ ਤੇ ਫਿਰ ਵੱਡੇ ਕੰਮ ਕਰਨੇ ਪੈਂਦੇ ਆ, ਉਹ ਵੀ ਸੋਚ ਲੈਣਾ ਸੀ।
ਭੈਣ ਜੀ, ਅਸੀਂ ਤੇ ਪੁੱਛ ਪੜਤਾਲ ਕਰਕੇ ਨਾ ਪੂਰੀ ਫੇਰ ਹੀ ਤੁਹਾਡੇ ਕੋਲ ਆਏ ਆ। ਘਰ 'ਚ ਦੋ ਤੇ ਜੀ ਆ, ਮੁੰਡਾ ਤੇ ਮੁੰਡੇ ਦੀ ਦਾਦੀ। ਕੰਮ ਕਾਜ ਵੀ ਮੁੰਡੇ ਦਾ ਠੀਕ ਆ, ਗੱਡੀ ਗੁੱਡੀ ਰੱਖੀ ਆ ਤੇ ਵਧੀਆ ਸਿਸਟਮ ਹੈ, ਫੇਰ ਹੀ ਅਸੀਂ ਤੁਹਾਡੇ ਕੋਲ ਆਏ ਆ। ਭੈਣ ਜੀ ਹੋਣਾਂ ਨਾਲ ਗੱਲ ਕੀਤੀ ਸੀ ਤੇ ਉਹਨਾਂ ਦੱਸਿਆ ਵੀ ਤੁਹਾਡੇ ਨਾਲ ਸਲਾਹ ਕਰਨੀ ਆ ਤੇ ਵਧੀਆ ਫੈਮਿਲੀ ਆ, ਕੋਈ ਫਿਕਰ ਕਰਨ ਦੀ ਲੋੜ ਨਹੀਂ ਆ।
ਦੋ ਜਣੇ ਤਾਂ ਉਹਨਾਂ ਦੇ ਘਰ 'ਚ ਆ, ਦਾਦੀ ਆ ਤੇ ਮੁੰਡਾ ਆ। ਮੁੰਡਾ ਤਾਂ ਕੰਮ ਤੇ ਚਲ ਜਾਂਦਾ, ਮਗਰ ਦਾਦੀ ਨੇ ਰਹਿਣਾ ਉੱਥੇ ਤੇ ਨਾਲ ਜੋਤ ਰਹੂਗੀ। ਕੋਈ ਗੱਲਬਾਤ ਹੋਣ ਦਾ ਤਾਂ ਚਾਂਸ ਨਹੀਂ ਹੈ। ਕੰਮ ਵਾਲੀਆਂ ਲੱਗੀਆਂ ਨੇ, ਕੰਮ ਕਰਕੇ ਚਲ ਜਾਂਦੀਆਂ ਨੇ। ਰੋਟੀ ਪਾਣੀ ਦਾ ਹੀ ਕੰਮ ਆ ਬਸ, ਰੋਟੀ ਪਾਣੀ ਬਣਾ ਕੇ ਕੁੜੀ ਸਾਰਾ ਦਿਨ ਵਿਹਲੀ ਆ। ਨਾਲੇ ਆਪਾਂ ਵਿੱਚ ਆ, ਫਿਰ ਤੁਹਾਨੂੰ ਫਿਕਰ ਕਰਨ ਦੀ ਕੀ ਲੋੜ ਆ?
ਨਹੀਂ ਚਲੋ ਇਹ ਗੱਲ ਤਾਂ ਹੈਗੀ ਆ ਵੀ ਤੁਸੀਂ ਵਿੱਚ ਹੈਗੇ ਜੇ।
ਹਾਂਜੀ।
ਤੇ ਫਿਰ ਤਾਂ ਵਾਕਈ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ।
ਹਾਂਜੀ।
ਅੱਗੇ ਵੀ ਤੁਸੀਂ ਕਰਾਇਆ, ਚੰਗਾ ਹੀ ਕਰਾਇਆ ਆ।
ਹਾਂਜੀ।
ਕੁੜੀ ਸੌਖੀ ਰਹਿਣੀ ਚਾਹੀਦੀ ਘਰ, ਇਹ ਨਾ ਹੋਵੇ ਕੱਲ ਨੂੰ ਦਾਦੀ ਗੁੜ ਕੇ ਕੋਈ ਲਾਮਾ ਮਿਹਣਾ ਦਵੇ ਵੀ ਕੰਮ ਨਹੀਂ ਕਰਦੀ ਕੁੜੀ।
ਦਾਦੀ ਨਹੀਂ ਕੋਈ ਗੱਲ ਕਰਦੀ, ਉਹ ਆਪਾਂ ਗਰੰਟੀ ਲੈਂਦੇ ਆ, ਸੌਖੇ ਘਰ ਹੀ ਜਾਣੀ ਕੁੜੀ।
ਚਲੋ ਚੰਗੀ ਗੱਲ ਆ, ਸੌਖੇ ਘਰ ਜਾਣੀ। ਤੇ ਤੂੰ ਵੀ ਰਮਨ ਉਹਨੂੰ ਕੰਮ ਕੁਮ ਸਿਖਾ ਦਿਆ ਕਰ, ਬਗਾਨੇ ਘਰ ਜਾ ਕੇ ਕੰਮ ਵੀ ਕਰਨਾ ਪੈਂਦਾ।
ਨਹੀਂ ਨਹੀਂ ਭੈਣ ਜੀ, ਘਰ ਦਾ ਸਾਰਾ ਕੰਮ ਕਰ ਲੈਂਦੀ ਆ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਬਾਕੀ ਉਹਨੂੰ ਸਾਰੀ ਗੱਲ ਮੈਂ ਸਮਝਾਈ ਆ। ਮੈਂ ਕਿਹਾ ਵੇਖ ਪੁੱਤ, ਦਾਦੀ ਨੇ ਨਾ ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਆਪਣੇ ਪੋਤੇ ਨੂੰ ਪਾਲਿਆ ਹੋਊਗਾ। ਇਹ ਨਾ ਹੋਵੇ ਕੱਲ ਨੂੰ ਤੂੰ ਜਾ ਕੇ ਤੈਨੂੰ ਪੁੱਛੇ ਨਾ, ਆਪਣੀਆਂ ਮਰਜ਼ੀਆਂ ਕਰੇ। ਪਹਿਲਾਂ ਰੋਟੀ ਪਾਣੀ ਉਹਨੂੰ ਦੇਣਾ ਵਾ, ਆਪ ਬਾਅਦ ਵਿੱਚ ਖਾਣਾ ਵਾ।
ਆਹ ਚੱਲ ਧੀਆਂ ਤਾਂ ਹੀ ਸੌਖੀਆਂ ਰਹਿੰਦੀਆਂ ਨੇ, ਤਾਂ ਹੀ ਅਗਲੇ ਘਰ ਜਾ ਕੇ ਰਾਜ ਕਰਦੀਆਂ ਨੇ, ਕੰਮ ਧੰਦਾ ਆਉਂਦਾ ਹੋਵੇ ਤੇ।
ਨਹੀਂ ਨਹੀਂ ਭੈਣ ਜੀ, ਵੇਖੋ ਸੰਦੀਪ ਦਾ ਵਿਆਹ ਕੀਤਾ ਵਾ, ਅੱਜ ਤੱਕ ਕੋਈ ਲਾਮਾ ਨਹੀਂ ਆਇਆ। ਤੁਹਾਨੂੰ ਪਤਾ ਹੀ ਆ, ਵੇਂਦੇ ਹੀ ਜੇ, ਸਾਰਾ ਕੰਮ ਕਰ ਲੈਂਦੀਆਂ ਹੁੰਦੀਆਂ ਸੀ।
ਚਲੋ ਚੰਗੀ ਗੱਲ ਆ।
ਚਲੋ ਤੁਸੀਂ ਨਾ ਸਾਰੇ ਜਣੇ ਬਹੋ, ਮੈਂ ਜੋਤ ਨੂੰ ਕਹਿੰਦੀ ਆ ਚਾਹ ਬਣਾ ਕੇ ਲਿਆਉਂਦੀ ਆ।
ਗੱਲ ਸੁਣੋ ਮੇਰੀ, ਸਾਰੀਆਂ ਸਲਾਹਾਂ ਤੇ ਪਹਿਲਾਂ ਕਰਕੇ ਬੈਠੇ ਆ, ਹੁਣ ਤਾਂ ਬਸ ਉੱਤੋਂ ਦੀ ਘਿਰਨ ਵਾਸਤੇ ਸੱਦਿਆ।
ਉਹ ਚੱਲ ਹੁਣ ਵਿਚੋਲੇ ਆਏ ਤੇ ਹੁਣ ਹੀ ਗੱਲ ਕਰਨੀ ਸੀ, ਸਾਨੂੰ ਤਾਂ ਹੁਣ ਹੀ ਦੱਸਣਾ ਸੀ।
ਨਹੀਂ, ਉਦੋਂ ਜਿੱਦਣ ਮੈਂ ਗਈ ਆ ਉਦੋਂ ਕਿਹੜਾ ਨੂੰ ਪਤਾ ਨਹੀਂ, ਗੱਲਬਾਤ ਚੱਲਦੀ ਨੂੰ ਦਿਨ ਤਾਂ ਹੋ ਹੀ ਗਏ ਨਾ। ਉਦੋਂ ਮੈਂ ਸਾਫ ਹੀ ਮੁੱਕਰ ਕੇ ਦੱਸਿਆ ਨਹੀਂ ਮੈਨੂੰ।
ਉਹ ਹੋ ਸਕਦਾ ਮੁੰਡਾ ਨਾ ਵੇਖਿਆ ਹੋਵੇ ਉਦੋਂ। ਸ਼ੁਕਰ ਕਰ ਫਿਰ ਵੀ ਸਾਨੂੰ ਉਹਨਾਂ ਸੱਦ ਕੇ ਤੇ ਦੱਸਿਆ ਸਾਰਾ ਕੁਝ। ਮਾੜੀ ਗੱਲ ਕਰਤੀ?
ਉਹ ਨਹੀਂ, ਬੜੀ ਚੰਗੀ ਗੱਲ ਕੀਤੀ ਆ। ਤੁਹਾਨੂੰ ਉਹਨਾਂ ਦੀ ਗੱਲਾਂ ਦੀ ਸਮਝ ਆਉਂਦੀ ਨੀ ਗੀ, ਤੁਸੀਂ ਉਹਨਾਂ ਦੀ ਸਾਈਡ ਹੀ ਲੈਣੀ ਹਮੇਸ਼ਾ।
ਚੱਲ ਠੀਕ ਆ।
ਚਲ ਚੰਗਾ ਕੀਤਾ ਹੋ ਗਿਆ ਰਿਸ਼ਤਾ ਤੇ, ਪਰ ਜਿੱਡਾ ਵੱਡਾ ਘਰ ਦੱਸਣ ਡਈ ਆ, ਓਡੇ ਵੱਡੇ ਘਰ ਦੇ ਨਾਲ ਕੱਲ ਨੂੰ ਮਿਲਣਗੇ?
ਉਹ ਚੱਲ ਮਿਲਣਗੇ, ਕੁੜੀ ਚੰਗੀ ਆ ਨਾ, ਆਪੇ ਕੰਮਕਾਰ ਕਰੂਗੀ ਤੇ ਸੌਖੀ ਵਸੂ ਆਪਣੇ ਘਰ। ਤੂੰ ਕਾਹਨੂੰ ਨਹੀਂ ਫਿਕਰ ਕਰ।
ਉਹ ਫਿਕਰ ਮੈਨੂੰ ਕਾਹਦਾ ਆ, ਮੈਂ ਤਾਂ ਉਹਦੀਆਂ ਗੱਲਾਂ ਸੁਣ ਕੇ ਆਈ ਆ।
ਹੂੰ।
ਜਿੱਦਾਂ ਦੀਆਂ ਗੱਲਾਂ ਕਰਨ ਡਈ ਸੀ, ਉਹ ਸੁਣ ਕੇ ਮੈਂ ਅੰਦਾਜ਼ਾ ਲਾਉਣ ਡਈ ਆ ਵੀ ਇਹਨਾਂ ਵਾਸਤੇ ਔਖਾ ਨਾ ਹੋ ਜਾਊਗਾ ਕੱਲ ਨੂੰ ਮਿਲਣਾ।
ਉਹ ਨਹੀਂ, ਬੰਦੇ ਚੰਗੇ ਆ, ਇਹੋ ਜਿਹੇ ਨਹੀਂ ਕਿ ਲਾਲਚੀ ਨਹੀਂ ਗੇ।
ਉਹ ਕਈ ਤੇ ਜਾਂਦੇ ਨਾ ਜਿਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਕੱਲ ਨੂੰ ਪਤਾ ਲੱਗੂਗਾ ਜਦੋਂ ਵਿਆਹ ਕੇ ਭੇਜਣਗੇ ਨਾ, ਫਿਰ ਕੀ ਕੀ ਡਿਮਾਂਡਾਂ ਰੱਖਦੇ ਇਹੋ ਜਿਹੇ ਲੋਕੀ ਅੱਗੇ। ਪਹਿਲਾਂ ਸਾਰੇ ਇਦਾਂ ਹੀ ਕਹਿ ਦਿੰਦੇ ਹੁੰਦੇ ਆ।
ਉਹ ਚੱਲ ਕੋਈ ਨਹੀਂ, ਐਵੇਂ ਨਹੀਂ ਕਰੀਦਾ ਇੱਦਾਂ।
ਚਲੋ ਸਾਨੂੰ ਕੀ ਲੱਗੇ, ਜਿਹਨਾਂ ਦੀ ਧੀ ਆ ਉਹਨਾਂ ਨੇ ਮਿਲਣਾ ਵਰਤਣਾ, ਅਸੀਂ ਤੇ ਘੜੀ ਪਲ ਵਿਆਹ ਜਾਵਾਂਗੇ। ਚਾਹ ਬਣਾ ਕੇ ਲਿਆਵਾਂ ਘੁੱਟ?
ਲੈ ਆ ਲੈ ਆ।
ਠੀਕ ਹੈ ਮਾਮੀ ਜੀ ਫਿਰ।
ਠੀਕ ਹੈ, ਠੀਕ ਹੈ।
ਭਾਬੀ ਜੀ, ਮੈਂ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਹਾਂਜੀ।
ਮੈਨੂੰ ਪਤਾ ਲੱਗਾ ਸੀ ਵੀ ਸੰਦੀਪ ਨੂੰ ਪ੍ਰਾਹੁਣਾ ਤੰਗ ਕਰਦਾ ਵਾ।
ਅੱਛਾ।
ਤੇ ਸਾਰੀ ਗੱਲਬਾਤ ਤੇ ਉਹਦੇ ਨਾਲ ਕੀਤੀ ਸੀ ਪਹਿਲਾਂ ਹੀ ਵੀ ਘਰ ਬਾਰ ਸਾਡਾ ਇਦਾਂ ਦਾ ਵਾ।
ਹਾਂਜੀ।
ਤੁਸੀਂ ਸਾਰੀ ਗੱਲ ਕੀਤੀ ਸੀ ਨਾ?
ਹਾਂਜੀ ਹਾਂਜੀ।
ਤੇ ਨਾ ਹੀ ਕੋਈ ਦੇ ਹੀ ਸਕਦੇ ਆ।
ਹੂੰ।
ਹੁਣ ਉਹ ਕਿਹੜੀ ਗੱਲ ਤੋਂ ਤੰਗ ਕਰਦਾ ਵਾ? ਰਹੀ ਘਰ ਦੀ ਗੱਲ, ਘਰ ਵੀ ਬਣ ਹੀ ਜਾਣਾ ਵਾ।
ਹਾਂਜੀ।
ਸਾਨੂੰ ਜ਼ਿਆਦਾ ਫਿਕਰ ਤੇ ਕੁੜੀਆਂ ਦੇ ਵਿਆਹ ਦਾ ਸੀ ਵੀ ਪਹਿਲਾਂ ਸੰਦੀਪ ਦਾ ਕਰ ਦਿੰਨੇ ਆ ਤੇ ਫਿਰ ਜੋਤ ਦਾ ਕਰ ਦਾਂਗੇ।
ਹਾਂਜੀ, ਕੋਈ ਗੱਲ ਨਹੀਂ।
ਮੈਂ ਵੀਰ ਨੂੰ ਤਾਂ ਕੋਈ ਗੱਲ ਕਹਿਣੀ ਨੀ ਗੀ, ਤੁਸੀਂ ਆਪਣੇ ਤਰੀਕੇ ਨਾਲ ਨਾ ਸਮਝਾਇਓ ਵੀ ਇਦਾਂ ਨਾ ਕਰੇ।
ਹਾਂਜੀ।
ਜੇ ਵਿਆਹ ਵਿੱਚ ਨਾ ਆਇਆ, ਸਾਡੀ ਕਿੰਨੀ ਬੇਇੱਜ਼ਤੀ ਹੋਣੀ ਆ।
ਨਹੀਂ ਨਹੀਂ, ਇਹ ਤਾਂ ਸਮਝਾਉਂਦੇ ਰਹਿੰਦੇ ਆ।
ਸੰਦੀਪ ਨੇ ਮੈਨੂੰ ਪਰ ਵੀਰ ਨੇ ਤਾਂ ਕੋਈ ਗੱਲ ਹੀ ਨਹੀਂ ਮੇਰੇ ਨਾਲ ਕੀਤੀ।
ਆਪਾਂ ਕਰਨੀ ਕੀ ਸੰਦੀਪ, ਮੈਂ ਕਹਿਣ ਚੱਲ ਵਿਆਹ ਵੇਖ ਲੈ, ਜੋਤ ਦਾ ਵਿਆਹ ਕਰਾ ਕੇ ਫਿਰ ਉਹਨੂੰ ਸਮਝਾਉਂਦੇ, ਬਹਿ ਕੇ ਉਹਨੂੰ ਸਮਝਾਵਾਂਗੇ, ਸਮਝ ਜਾਣਾ, ਕੋਈ ਗੱਲ ਨਹੀਂ।
ਸੰਦੀਪ ਨੇ ਤਾਂ ਨਾ ਮੈਨੂੰ ਕੋਈ ਗੱਲ ਨਹੀਂ ਦੱਸੀ, ਉਹ ਤੇ ਅਚਾਨਕ ਹੀ ਫੋਨ ਤੇ ਲੱਗੀ ਸੀ ਉਹਦੇ ਨਾਲ ਤੇ ਮੈਂ ਸਭ ਕੁਝ ਕੰਨੀ ਸੁਣ ਲਿਆ।
ਹਾਂਜੀ।
ਹੁਣ ਮੈਨੂੰ ਫਿਕਰ ਲੱਗਾ ਵਾ, ਵਿਆਹ ਵੱਲ ਤੇ ਮੇਰਾ ਧਿਆਨ ਹੀ ਨਹੀਂ ਗਾ ਹੈਗਾ।
ਕੋਈ ਗੱਲ ਨਹੀਂ, ਆਪਾਂ ਉੱਥੇ ਹੀ ਆ। ਸੰਦੀਪ ਨੇ ਮੇਰੇ ਨਾਲ ਗੱਲ ਕੀਤੀ ਸੀ ਤੇ ਆਪਾਂ ਤੈਨੂੰ ਸਮਝਾਇਆ ਸੀ, ਇਹ ਵੀ ਜਾ ਕੇ ਸਮਝਾਉਂਦੇ ਆ ਉਹਨੂੰ ਤੇ।
ਚੱਲ ਨਾ ਦੋਵੇਂ ਜਾਣੇ ਘਰ ਜਾਇਓ ਤੇ ਉਹਨੂੰ ਸਮਝਾਇਓ ਵੀ ਹੁਣ ਨਾ ਉਹਨਾਂ ਦੀ ਵੀ ਰਹਿ ਰੱਖ।
ਹਾਂਜੀ ਹਾਂਜੀ।
ਵਿਆਹ ਦਿੱਤਾ ਵਾ।
ਅਸੀਂ ਬਸ ਵਿਆਹ ਹੀ ਵੇਖਣ ਦੇ ਆ ਵੀ ਵਿਆਹ ਹੋ ਜੇ ਜੋਤ ਦਾ ਇੱਕ ਵਾਰੀ, ਫਿਰ ਸੰਦੀਪ ਵੱਲ ਉਹਨੂੰ ਸਮਝਾਉਂਦੇ ਜਾ ਕੇ ਵੀ ਨਾ ਕਰੇ ਇੱਦਾਂ ਹੁਣ।
ਜਿੱਦਣ ਆਇਆ ਸੀ ਉਦਣ ਵੀ ਕਿੱਦਾਂ ਬੋਲਣ ਡਿਆ ਸੀ, ਮੈਨੂੰ ਉਦਣ ਵੀ ਹੋਰ ਤਰ੍ਹਾਂ ਲੱਗਾ।
ਹਾਂਜੀ। ਹੂੰ।
ਪਰ ਮੈਂ
ਉਦਣ ਵੀ ਨਹੀਂ ਆਂਦਾ, ਉਦਣ ਵੀ ਆਪਾਂ ਉਹਦੇ ਘਰ ਜਾ ਕੇ ਸਮਝਾ ਕੇ ਉਹਨੂੰ ਨਾਲ ਲੈ ਕੇ ਆਏ ਵੀ ਚੱਲ ਤੂੰ ਵਿਆਹ ਦਾ ਤਾਂ ਕਰ, ਬਾਅਦ ਚ ਕਰਦੇ ਉਹਨਾਂ ਨਾਲ ਗੱਲ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਜਾਇਓ ਤੇ ਹੋ ਕੇ ਆਇਓ ਚੰਗਾ।
ਹਾਂਜੀ। ਹਾਂਜੀ, ਠੀਕ ਹੈ, ਤੁਸੀਂ ਫਿਕਰ ਨਾ ਕਰਿਓ, ਕੋਈ ਗੱਲ ਨਹੀਂ, ਸਮਝਾਉਂਦੇ ਹਾਂ।
ਠੀਕ ਆ।